ਇਸ ਮੌਕੇ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੀ ਹੌਟ ਸੀਟ ਸੰਗਰੂਰ ਵਿਖੇ ਸਿਆਸੀ ਪਾਰਾ ਹਾਈ ਹੁੰਦਾ ਨਜ਼ਰ ਆ ਰਿਹਾ। ਆਪਣੀਆਂ ਮੰਗਾਂ ਬਾਬਤ ਮੰਗ ਪੱਤਰ ਦੇਣ ਗਏ ਲੋਕਾਂ ਨੂੰ ਜਿਹੜੇ ਲੀਡਰ ਦਿਖਦੇ ਤੱਕ ਨਹੀਂ ਸੀ, ਅੱਜ ਉਸੇ ਹੀ ਝਾੜੂ ਵਾਲੀ ਸਰਕਾਰ ਦੇ ਕੈਬਨਿਟ ਮੰਤਰੀ ਮੀਤ ਹੇਅਰ ਹੋਰਾਂ ਨੇ ਆਪਣਾ ਲਾਮ ਲਸ਼ਕਰ ਲੈ ਕੇ ਭਵਾਨੀਗੜ੍ਹ ਦੇ ਦਰਜਨਾਂ ਪਿੰਡਾਂ ਦੇ ਵਿੱਚ ਦੌਰਾ ਕੀਤਾ ਹੈ ਅਤੇ ਕਿਹਾ ਕਿ ਮੈਂ ਹਾਜ਼ਰੀ ਲਗਵਾਉਣ ਆਇਆ ਹਾਂ। ਇਸੇ ਦੌਰਾਨ ਹੀ ਇਕੱਠੀਆਂ ਹੋਈਆਂ ਬੀਬੀਆਂ ਨੇ ਇੱਕ ਹਜ਼ਾਰ ਰੁਪਏ ਬਾਬਤ ਮੰਤਰੀ ਸਾਹਿਬ ਨੂੰ ਸਵਾਲ ਕਰ ਦਿੱਤੇ ਤੇ ਇਸ ਦੇ ਨਾਲ ਹੀ ਪੱਤਰਕਾਰਾਂ ਵੱਲੋਂ ਮੰਤਰੀ ਸਾਹਿਬ ਨੂੰ ਹਲਕੇ ਦੀਆਂ ਸਮੱਸਿਆ ਬਾਬਤ ਸਵਾਲ ਪੁੱਛੇ ਗਏ ਨੇ। ਉਹਨਾਂ ਦਾ ਕੀ ਜਵਾਬ ਦਿੱਤਾ ਗਿਆ, ਉਹ ਤੁਸੀਂ ਹੁਣ ਮੰਤਰੀ ਸਾਹਿਬ ਦੇ ਜ਼ੁਬਾਨੀ ਸੁਣੋ।
ਜਿੱਥੋਂ ਦੋ ਵਾਰੀ ਇਲੈਕਸ਼ਨ ਲੜਿਆ, ਦੋ ਵਾਰੀ ਐਮਐਲਏ ਬਣਿਆ, ਜੋ ਵੀ ਨੇ ਭਾਈ ਚੰਗਾ ਸਮਝਣਗੇ ਫਿਰ ਭਾਈ ਮੇਰਾ ਵੀ ਕੋਈ ਹੱਕ ਨਹੀਂ, ਪਰ ਮੈਂ ਆਪਣੇ ਵੱਲੋਂ ਇਮਾਨਦਾਰੀ ਨਾਲ ਦੋ ਇਲੈਕਸ਼ਨਾਂ ਲੜਿਆ, ਕਦੇ ਸ਼ਰਾਬ ਨਹੀਂ ਵੰਡੀ, ਕਦੇ ਪੈਸਾ ਨਹੀਂ ਵੰਡਿਆ ਤੇ ਬੜੇ ਵੱਡੇ ਵੱਡੇ ਲੋਕਾਂ ਨੂੰ, ਕੇਵਲ ਸਿੰਘ ਢਿੱਲੋਂ, ਸੁਰਿੰਦਰਪਾਲ ਸਿਵੀਆ, ਸਿਮਰਜੀਤ ਸਿੰਘ ਮਾਨ, ਇਹਨਾਂ ਲੋਕਾਂ ਨੂੰ ਹਰਾ ਕੇ ਮੈਂ ਦੋ ਵਾਰੀ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਿਆ। ਮੈਂ ਨਹੀਂ ਹਰਾਇਆ, ਹਰਾਇਆ ਬਰਨਾਲੇ ਦੇ ਲੋਕਾਂ ਨੇ ਆ। ਪਰ ਮੈਂ ਤਾਂ ਇੱਕੋ ਵਾਅਦਾ ਉਹਨਾਂ ਦੇ ਨਾਲ ਇਮਾਨਦਾਰੀ ਨਾਲ ਨਿਭਾਇਆ ਵੀ ਨਾ ਭਾਈ ਕਦੇ ਬੇਈਮਾਨੀ ਕੀਤੀ ਹੈ ਤੇ ਨਾ ਕਰਨੀ ਹੈ। ਸੋ ਮੈਂ ਸੱਤ ਸਾਲਾਂ ਤੋਂ ਐਮਐਲਏ ਤੇ ਦੋ ਸਾਲ ਤੋਂ ਮੰਤਰੀ ਹਾਂ, ਇਮਾਨਦਾਰੀ ਨਾਲ ਮੈਂ ਆਪਣੀ ਡਿਊਟੀ ਨਿਭਾਈ ਹੈ। ਤੇ ਬਾਕੀ ਜਿੰਨੇ ਉਮੀਦਵਾਰ ਨੇ ਉਹਨਾਂ ਸਾਰਿਆਂ ਦੇ ਵਿੱਚੋਂ ਇਕੱਲਾ ਮੀਤ ਹੈ ਜਿਹੜਾ ਤੁਹਾਨੂੰ ਨੇੜੇ ਪੈਂਦਾ, ਜਿਹੜਾ ਤੁਹਾਡੇ ਇਲਾਕੇ ਦਾ, ਜਿਹਦਾ ਪਿੰਡ ਵੀ ਤੁਹਾਡੀ ਲੋਕ ਸਭਾ ਦੇ ਵਿੱਚ ਹੈ। ਨਹੀਂ ਜਿੰਨੇ ਇੱਥੇ ਆ ਕਿਸੇ ਦਾ ਸੰਗਰੂਰ ਲੋਕ ਸਭਾ ਦੇ ਅੰਦਰ ਵੀ ਪਿੰਡ ਨਹੀਂ ਪੈਂਦਾ, ਤੁਹਾਡਾ ਗਵਾਂਢੀ ਆ, ਤੁਹਾਡਾ ਆਪਣਾ। ਮੇਰਾ ਤਾਂ ਬਰਨਾਲੇ ਕਿਸੇ ਰਿਕਸ਼ੇ ਰੇਹੜੀ ਵਾਲ ਨੂੰ ਪੁੱਛ ਲਿਓ, ਕੋਈ ਤੁਹਾਨੂੰ ਕਹਿ ਦੇ ਵੀ ਮੀਤ ਨੂੰ ਰੋਕਿਆ ਸੀ, ਕਦੇ ਮੀਤ ਰੋਕਿਆ ਨਹੀਂ, ਜਾਂ ਕਿਸੇ ਨੂੰ ਮੇਰੇ ਘਰ ਦਾ ਨਾ ਪਤਾ ਹੋਵੇ, ਪੰਜ ਸਾਲ ਦੇ ਬੱਚੇ ਨੂੰ ਪੁੱਛ ਲਓਗੇ, ਉਹ ਵੀ ਬਾਂਹ ਫੜ ਕੇ ਮੇਰੇ ਘਰੇ ਲੈ ਜਾਊ। ਪਰ ਆ ਜਿੰਨੇ ਆਏ ਆ ਸਾਰੇ ਇੱਥੇ ਇੱਕ ਜੂਨ ਤੱਕ ਆਏ ਆ, ਦੁਬਾਰਾ ਕਿਸੇ ਨੇ ਨਹੀਂ ਆਉਣਾ। ਸੋ ਮੈਂ ਤੁਹਾਡਾ ਆਪਣਾ, ਮੇਰਾ ਆਪਣਾ ਕਰਕੇ ਵੀ ਸਾਥ ਦਿਓ। ਤੇ ਬਾਕੀ ਜੋ ਦੋ ਸਾਲ 'ਚ ਸੂਬਾ ਸਰਕਾਰ ਨੇ ਕੰਮ ਕੀਤੇ ਆ, ਮੈਂ ਨਹੀਂ ਕਹਿੰਦਾ ਸਾਰੇ ਕਰਤੇ, ਬੜੇ ਰਹਿੰਦੇ ਹੋਣਗੇ, ਪਰ ਆਪਣੇ ਵੱਲੋਂ ਅਸੀਂ ਪਿਛਲੇ ਦੋ ਸਾਲ 'ਚ ਬੜਾ ਸੁਧਾਰ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਹੈ। ਪਰ ਨੌਕਰੀਆਂ ਵਾਲਾ ਵੀ ਸਾਡੇ ਇੱਥੇ ਬੁਲਾਰੇ ਪਹਿਲਾਂ ਜ਼ਿਕਰ ਕਰਕੇ ਹੋਣਗੇ ਵੀ ਜੀ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਹੈ, ਤੇ ਇਹਦੇ 'ਚ ਵੀ ਕੋਈ ਦੋ ਰਾਏ ਨਹੀਂ। ਪਚੱਤਰ ਸਾਲਾਂ ਜਿੰਨੀਆਂ ਸਰਕਾਰਾਂ ਲੰਘੀਆਂ, ਕਿਸੇ ਸਰਕਾਰ ਨੇ ਪਹਿਲੇ ਦੋ ਸਾਲ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਹੋਵੇ ਤਾਂ ਮੈਂ ਤੁਹਾਡੇ ਤੋਂ ਵੋਟਾਂ ਨਹੀਂ ਮੰਗਦਾ। ਨਹੀਂ ਇਹਨਾਂ ਦੇ ਕਿਹੜਾ ਹੱਥ ਟੁੱਟੇ ਸੀ, ਦਿੰਦੇ ਨਹੀਂ ਸੀ, ਕਹਿੰਦੇ ਜੀ ਖਜ਼ਾਨਾ ਖਾਲੀ ਹੈ। ਬਿਜਲੀ ਦਿੱਤੀ ਹੈ ਛੇ ਸੌ ਯੂਨਿਟਾਂ, ਨਹਿਰੀ ਪਾਣੀ ਬੜੀ ਜਗ੍ਹਾ ਤੇ ਪਹਿਲੀ ਵਾਰੀ ਗਿਆ ਆ, ਤੁਹਾਡੇ ਵੀ ਇੱਥੇ ਮੈਂ ਆਇਆ ਸੀ, ਉਦਘਾਟਨ ਕਰਕੇ ਗਿਆ ਸੀ। ਆ ਸੀਵਰੇਜ ਟਰੀਟਮੈਂਟ ਵਾਲਾ ਪਾਣੀ ਜਿਹੜਾ ਖੇਤਾਂ ਨੂੰ ਜਿਹੜੀ ਪਾਈਪਲਾਈਨ ਉਹ ਪਾਈ ਸੀ ਸੋਇਲ ਕੰਜ਼ਰਵੇਸ਼ਨ ਵੱਲੋਂ, ਮੈਂ ਹੀ ਡੂਢ ਕੁ ਸਾਲ ਦੀ ਗੱਲ ਹੋਣੀ ਹੈ, ਮੈਂ ਹੀ ਜਿਹੜਾ ਇਹਦਾ ਉਦਘਾਟਨ ਹੈ ਉਹ ਕਰਕੇ ਗਿਆ ਸੀ। ਸੋ ਬੜੇ ਇਦਾਂ ਦੇ ਕੰਮ ਨੇ ਜਿਹੜੇ ਪਹਿਲੀ ਵਾਰ ਹੋਏ ਆ। ਆ ਮੋਟਰਾਂ ਵਾਲੀ ਬਿਜਲੀ ਤਾਂ ਜ਼ਿਮੀਂਦਾਰਾਂ ਨੂੰ। ਸੋ ਹਰੇਕ ਮਹਿਕਮੇ 'ਚ ਸੁਧਾਰ ਹੋਇਆ, ਪਰ ਸਾਰਿਆਂ ਨਾਲੋਂ ਵੱਡਾ ਸੁਧਾਰ ਜਿਹੜਾ ਮੈਂ ਇਹਨਾਂ ਨਾਲੋਂ ਵੀ ਮੰਗ ਮੰਨਦਾ ਉਹ ਹੋਇਆ ਭਾਈ ਪੰਜਾਬ ਦੇ ਖਜ਼ਾਨੇ 'ਚ, ਕਿਉਂਕਿ ਜੇ ਖਜ਼ਾਨੇ ਸੁਧਾਰ ਹੋਊਗਾ ਉਹਦੇ ਨਾਲ ਹੀ ਦੂਜੇ ਮਹਿਕਮੇ ਸੁਧਾਰ ਹੋਣੇ ਆ। ਹੁਣ ਜਿਹੜੀਆਂ ਨੌਕਰੀਆਂ ਦਿੱਤੀਆਂ ਇਹਨਾਂ ਨੂੰ ਤਨਖਾਹ ਵੀ ਦੇਣੀ ਆ, ਉਹ ਕਿੱਥੋਂ ਦੇਵਾਂਗੇ? ਪੰਜਾਬ ਦੇ ਖਜ਼ਾਨੇ 'ਚੋਂ। ਆ ਜਿਹੜੀਆਂ ਪਾਈਪਲਾਈਨਾਂ ਪੈਣੀਆਂ, ਐਤਕੀ ਤਿੰਨ ਹਜ਼ਾਰ ਕਰੋੜ ਦਾ ਹੋਰ ਬਜਟ ਹੈ, ਉਹ ਪੈਸੇ ਕਿੱਥੋਂ ਦੇਵਾਂਗੇ? ਪੰਜਾਬ ਦੇ ਖਜ਼ਾਨੇ 'ਚੋਂ। ਛੇ ਸੌ ਯੂਨਿਟ ਬਿਜਲੀ ਮੁਫਤ ਦੇ ਰਹੇ ਹਾਂ, ਅੱਠ ਹਜ਼ਾਰ ਕਰੋੜ ਰੁਪਇਆ ਉਹਦੇ ਤੇ ਖਰਚਾ ਹੈ, ਉਹ ਪੈਸਾ ਕਿੱਥੋਂ ਦੇਵਾਂਗੇ? ਪੰਜਾਬ ਦੇ ਖਜ਼ਾਨੇ 'ਚੋਂ। ਚੌਦਾਂ ਹਜ਼ਾਰ ਕਰੋੜ ਦੀ ਮੋਟਰਾਂ ਵਾਲੀ ਬਿਜਲੀ ਦੀ ਸਬਸਿਡੀ ਹੈ, ਉਹ ਪੈਸੇ ਕਿੱਥੋਂ ਦੇਣੇ ਆ? ਪੰਜਾਬ ਦੇ ਖਜ਼ਾਨੇ 'ਚੋਂ। ਆਹ ਸੜਕ ਸੁਰੱਖਿਆ ਫੋਰਸ ਵਾਲੀਆਂ ਗੱਡੀਆਂ ਤੁਸੀਂ ਦੇਖੀਆਂ ਹੋਣੀਆਂ, ਉਹ ਵੀ ਪੰਜਾਬ ਦੇ ਖਜ਼ਾਨੇ 'ਚੋਂ। ਹਰ ਚੀਜ਼ ਪੰਜਾਬ ਦੇ ਖਜ਼ਾਨੇ 'ਚੋਂ ਹੋਣੀ ਹੈ ਤੇ ਖਜ਼ਾਨੇ 'ਚੋਂ ਭਾਈ ਤਾਂ ਕਰਾਂਗੇ ਜੇ ਖਜ਼ਾਨੇ 'ਚ ਪੈਸਾ ਹੋਊਗਾ। ਸੋ ਸਰਕਾਰ ਦੀ ਵੱਡੀ ਪ੍ਰਾਪਤੀ ਇਹੀ ਹੈ ਕਿ ਜਿਹੜੇ ਖਜ਼ਾਨੇ ਨੂੰ ਮਨਪ੍ਰੀਤ ਸਿੰਘ ਬਾਦਲ ਕਹਿੰਦਾ ਰਹਿੰਦਾ ਸੀ ਵੀ ਭਾਈ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ, ਪਿਛਲੇ ਦੋ ਸਾਲਾਂ ਤੋਂ ਤੁਹਾਡੀ ਸਰਕਾਰ ਨੇ ਉਹ ਖਜ਼ਾਨਾ ਭਰ ਕੇ ਦਿਖਾਇਆ। ਭਰਿਆ ਤਾਂ ਹੈ ਕਿਉਂਕਿ ਭਾਈ ਕੁੰਡੀਆਂ ਵੀ ਲੱਗਣੀਆਂ ਬੰਦ ਹੋ ਗਈਆਂ ਤੇ ਇਮਾਨਦਾਰੀ ਦੇ ਨਾਲ ਕਮਾਈ ਵੀ ਵਧਾਉਣ ਦੀ ਕੋਸ਼ਿਸ਼ ਕੀਤੀ ਹੈ। ਅੱਗੇ ਕਮਾਈ ਵੱਧਦੀ ਸੀ ਛੇ ਪਰਸੈਂਟ ਦੇ ਹਿਸਾਬ ਨਾਲ, ਕਦੇ ਸੱਤ, ਜਿੰਨੀ ਕੁ ਮਹਿੰਗਾਈ ਵੱਧਦੀ ਸੀ ਉਨੀ ਕਮਾਈ। ਜੇ ਭਾਅ ਪਿਛਲੇ ਸਾਲ ਸੌ ਰੁਪਈਆ ਕਮਾਈ ਹੈ ਤਾਂ ਅਗਲੇ ਸਾਲ ਇੱਕ ਸੌ ਛੇ ਜਾਂ ਸੱਤ ਰੁਪਏ ਹੋ ਜਾਂਦੀ ਸੀ। ਪਰ ਪਿਛਲੇ ਦੋ ਸਾਲਾਂ ਤੋਂ ਨਾ ਕੋਈ ਨਵਾਂ ਟੈਕਸ ਲਾਇਆ, ਨਾ ਕੋਈ ਲੋਕਾਂ ਤੇ ਨਵਾਂ ਬੋਝ ਪਾਇਆ ਤੇ ਚੌਦਾਂ ਪਰਸੈਂਟ ਦੇ ਹਿਸਾਬ ਨਾਲ ਜਿਹੜੀ ਕਮਾਈ ਹੈ ਵੱਧ ਰਹੀ ਹੈ। ਉਹੀ ਮਹਿਕਮੇ ਉਹੀ ਅਦਾਰੇ, ਆਪਣੇ ਵੇਲੇ ਚੌਦਾਂ ਤੇ ਉਹਨਾਂ ਵੇਲੇ ਛੇ। ਉਹਦਾ ਕਾਰਨ ਇਹੀ ਹੈ ਭਾਈ, ਜਾਂ ਤਾਂ ਕੁੰਡੀਆਂ ਲੱਗਣੀਆਂ ਬੰਦ ਹੋਈਆਂ ਤੇ ਜਾਂ ਜਿਹੜੀ ਮਿਹਨਤ ਦੇ ਵਿੱਚ ਕੋਈ ਫਰਕ ਹੈ ਜਿਹਦੇ ਕਰਕੇ ਇੰਨੀ ਕਮਾਈ ਵਧੀ ਹੈ। ਜੇ ਕਮਾਈ ਵਧੀ ਹੈ ਉਸੇ ਕਰਕੇ ਭਰਾ ਮੇਰੇ ਇੰਨੇ ਕੰਮ ਜਿਹੜੇ ਆ ਹੋਏ ਆ। ਕਮਾਈ ਇਸੇ ਕਰਕੇ ਨਹੀਂ ਸੀ ਵੱਧਦੀ ਕਿਉਂਕਿ ਕੁੰਡੀਆਂ ਲੱਗਦੇ ਸੀ। ਕੁੰਡੀਆਂ ਕੌਣ ਲਾਉਂਦੇ ਸੀ? ਜਿਨ੍ਹਾਂ ਨੇ ਰਾਜਨੀਤੀ ਨੂੰ ਧੰਦਾ ਬਣਾਇਆ ਸੀ ਵੀ ਕੇਰਾਂ ਵੋਟਾਂ 'ਚ ਸ਼ਰਾਬਾਂ ਵੰਡੋ, ਪੈਸੇ ਲਾਓ ਤੇ ਫੇਰ ਕਮਾਓ। ਮੈਂ ਦੱਸਿਆ ਮੈਂ ਦੋ ਇਲੈਕਸ਼ਨਾਂ ਲੜਿਆ, ਕਿਸੇ ਨੂੰ ਸ਼ਰਾਬ ਦਾ ਤੁਪਕਾ ਨਹੀਂ ਪਿਆਇਆ, ਨਾ ਪੈਸਾ ਲਾਇਆ। ਇਸੇ ਕਰਕੇ ਭਾਈ ਤਨਖਾਹ ਤੇ ਕੰਮ ਕਰ ਰਿਹਾ। ਹੁਣ ਜੇ ਮੇਰਾ ਦਸ ਬਾਰਾਂ ਕਰੋੜ ਰੁਪਈਆ ਲੱਗਿਆ ਹੋਵੇ, ਆਪਣੇ ਇੱਥੇ ਘਰੇ ਵਿਆਹ ਰੱਖਿਆ ਹੋਵੇ, ਇੱਕ ਦਿਨ ਸ਼ਰਾਬ ਨਹੀਂ ਪਿਆਈ ਜਾਂਦੀ ਰਿਸ਼ਤੇਦਾਰਾਂ ਨੂੰ। ਇਹ ਡੂਢ ਮਹੀਨਾ ਸਾਰੇ ਹਲਕੇ ਨੂੰ ਪਿਆਉਂਦੇ ਰਹਿੰਦੇ, ਪੈਸਾ ਕਿੱਥੋਂ ਆਉਂਦਾ? ਪੰਦਰਾਂ ਪੰਦਰਾਂ ਕਰੋੜ ਰੁਪਈਆ ਲਾ ਦਿੰਦੇ ਆ ਉਹ, ਚੁਰਾਸੀ ਹਜ਼ਾਰ ਰੁਪਈਆ ਤਨਖਾਹ ਐਮਐਲਏ ਦੀ ਉਹਦੇ ਪਿੱਛੇ ਨਹੀਂ ਲਾਉਂਦੇ। ਪੰਦਰਾਂ ਕਰੋੜ ਰੁਪਈਆ ਲਾ ਕੇ ਮੁੜ ਕੇ ਹਜ਼ਾਰਾਂ ਕਰੋੜ ਰੁਪਈਆ ਕਮਾਉਣਾ, ਉਹੀ ਪੈਸਾ ਭਾਈ ਜਿਹਦੇ ਚੋਂ ਅਸੀਂ ਨੌਕਰੀਆਂ ਦਿੱਤੀਆਂ, ਜਿਹਦੇ ਚੋਂ ਅੱਠ ਹਜ਼ਾਰ ਕਰੋੜ ਰੁਪਈਆ ਬਿਜਲੀ ਦਾ ਦਿੱਤਾ, ਉਹੀ ਪੈਸਾ ਜਿਹਦੇ ਚੋਂ ਚੌਦਾਂ ਹਜ਼ਾਰ ਕਰੋੜ ਰੁਪਈਆ ਜਿਹੜੀ ਸਬਸਿਡੀ ਪੰਜਾਬ ਦੇ ਲੋਕਾਂ ਨੂੰ ਦਿੱਤੀ ਹੈ। ਉਧਰ ਮੈਨੂੰ ਲੱਗਦਾ ਭਾਈ ਜਾਮ ਹੈ ਜਿਹੜਾ ਉਹ ਲੱਗ ਰਿਹਾ।
ਸਾਈਡ ਤੇ ਤੁਸੀਂ ਇੱਧਰੋਂ ਜੀ, ਦੋ ਮਿੰਟ ਖੜ ਜਾਓ ਯਾਰ, ਦੋ ਮਿੰਟ।
ਹਾਂ, ਈ ਗਵਰਨੈਂਸ ਡਿਪਾਰਟਮੈਂਟ ਸੀਗਾ ਤੁਹਾਡੇ ਕੋਲ, ਤੁਸੀਂ ਕਿਹਾ ਸੀ ਢਾਈ ਸੌ ਦੀ ਲਿਸਟ ਦੇ ਦਿਓ ਜੀ।
ਅੱਜ ਮਾੜੀ ਸਾਈਡ ਦੇ ਉੱਤੇ ਉੱਧਰ ਨੂੰ ਹੋ ਜਾਓ ਸਾਹਮਣੇ।
ਉਹ ਬਾਈ ਜੀ ਭੇਜ ਵੀ ਦਿੱਤੀ ਸੀਗੀ, ਉਸ ਤੋਂ ਬਾਅਦ ਡਿਪਾਰਟਮੈਂਟ ਚੇਂਜ ਹੋ ਗਿਆ ਜੀ। ਡਿਪਾਰਟਮੈਂਟ ਚੇਂਜ ਹੋਇਆ ਹੋਇਆ ਜੀ, ਉਹ ਅਰੋੜਾ ਸਾਹਿਬ ਲਵੇ ਚਲਿਆ ਗਿਆ। ਅਰੋੜਾ ਸਾਹਿਬ ਕਹਿੰਦੇ ਵੀ ਮੇਰੀ ਤਾਂ ਗੱਲ ਮੀਤ ਸਾਹਿਬ ਨਾਲ ਹੋਈ ਨਹੀਂ ਹੈਗੀ, ਦੋ ਤਿੰਨ ਵਾਰ ਉਹਨਾਂ ਨੂੰ ਮਿਲਿਆ।
ਮੈਂ ਉਹਨਾਂ ਨੂੰ ਕਹਿ ਦਿੰਦਾ ਵੀਰੇ, ਮੈਂ ਕਹਿ ਦੂੰ ਕਿ ਹੁਣ ਚੋਣ ਜਾਬਤੇ ਤਾਂ ਹੋਣਾ ਵੀ ਨਹੀਂ, ਮੈਂ ਤੁਹਾਨੂੰ ਮਿਲਾ ਦੂੰਗਾ ਉਹਨਾਂ ਨਾਲ, ਮੈਂ ਮਿਲਾ ਦੂੰਗਾ।
ਹਾਂਜੀ, ਤੁਸੀਂ ਬਾਈ ਜੀ। ਹਾਂ ਹਾਂ, ਨਹੀਂ ਨਹੀਂ ਕੋਈ ਗੱਲ ਨਹੀਂ ਬਾਈ ਜੀ, ਜਿਵੇਂ।
ਕੰਮ ਕਰਦੇ ਹੋ ਤੁਸੀਂ?
ਅਸੀਂ ਨਰੇਗਾ 'ਚ ਲੱਗੇ ਹੋਇਆ ਪੁੱਤ।
ਅਹ ਜਿਹੜਾ ਮਾਤਾ ਜੀ ਹਜ਼ਾਰ ਹਜ਼ਾਰ ਰੁਪਈਆ ਤੁਹਾਨੂੰ ਸਰਕਾਰ ਨੇ ਕਿਹਾ ਸੀ ਹਰ ਘਰੇ ਹਰ ਇੱਕ ਔਰਤ ਨੂੰ ਹਜ਼ਾਰ ਰੁਪਈਆ ਮਿਲੂ, ਕੀ ਤੁਹਾਨੂੰ ਮਿਲਿਆ?
ਨਹੀਂ ਮਿਲਿਆ, ਨਹੀਂ ਮਿਲਿਆ ਜੀ।
ਕੀ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਜੀ ਸਾਡਾ ਗਰੀਬਾਂ ਦਾ ਫਾਇਦਾ ਕਰੂ, ਸਾਨੂੰ ਸਾਨੂੰ ਉਹ ਮਨਜ਼ੂਰ ਨੇ।
ਹੂੰ
ਹੁਣ ਤੁਸੀਂ ਉਰੇ ਭਰਾ ਦੇ ਪ੍ਰੋਗਰਾਮ ਸੁਣਨ ਵਾਸਤੇ ਆਏ ਜੀ?
ਨਹੀਂ ਜੀ, ਅਸੀਂ ਨਰੇਗਾ ਦਾ ਕੰਮ ਕਰ ਰਹੇ ਹਾਂ, ਅਸੀਂ ਆਹ ਸੂਏ ਸਾਫ਼ ਕਰ ਰਹੇ ਹਾਂ ਜੀ।
ਜੀ, Okay okay.
ਅਸੀਂ ਤਾਂ ਨਾਲੇ ਚੋਂ ਗੰਦ ਕੱਢਦੇ ਆ ਵੀਰੇ,
ਹਾਂਜੀ,
ਹਾਂਜੀ,
ਨਾਲੇ ਚੋਂ ਗੰਦ ਕੱਢਦੇ ਆ ਅਸੀਂ ਤਾਂ।
ਜਿਹੜਾ ਹਜ਼ਾਰ ਰੁਪਈਆ ਮਿਲਿਆ ਤੁਹਾਨੂੰ ਕਿਸੇ ਨੂੰ?
ਨਾ ਇਹਦਾ ਕਿਹਾ ਸੀ ਪੈਨਸ਼ਨ, ਕਹਿੰਦੇ ਵਧਾਵਾਂਗੇ, ਪੈਨਸ਼ਨ ਨਹੀਂ ਵਧਾਈ।
ਹੂੰ
ਗਰੀਬਾਂ ਨੂੰ ਕੋਈ ਕਣਕ ਨਹੀਂ, ਉਹ ਦੇ ਲਾ ਕੱਟ ਦਿੰਦੇ, ਸਾਰਾ ਕੁਝ ਕਰਦੇ ਨੇ।
ਹੂੰ
ਕੜੀਆਂ ਬਾਲਿਆਂ ਦਾ ਨਹੀਂ ਕੁਛ ਮਿਲਦਾ, ਕੁਛ ਨਹੀਂ ਮਿਲਦਾ ਹੈਗਾ।
ਹੂੰ
ਕਹਿੰਦੇ ਤੇ ਕਹਿੰਦੇ ਕਲੋਨੀਆਂ ਦੇਵਾਂਗੇ, ਉਹਦਾ ਸਰਕਾਰ ਨਹੀਂ ਕੋਈ ਨਹੀਂ ਕਰ ਸਕਦੀ ਸਾਡਾ ਤਾਂ, ਸਾਡਾ ਗਰੀਬਾਂ ਦਾ ਕੁਛ ਨਹੀਂ ਕਰਦੀ ਹੈਗੀ ਸਰਕਾਰ।
ਫਿਰ ਹੁਣ
ਵੋਟ ਜਿਹੜਾ ਸਾਡਾ ਹੱਲ ਕਰੂ, ਅਸੀਂ ਉਹਨੂੰ ਪਾਵਾਂਗੇ।
ਝਾੜੂ ਦੀ ਸਰਕਾਰ ਕਿਵੇਂ ਲੱਗੀ ਦੋ ਸਾਲਾਂ 'ਚ ਤੁਹਾਨੂੰ?
ਝਾੜੂ ਸਰਕਾਰ ਕਹਿੰਦੀ ਹੈ ਅਸੀਂ ਅ, ਵੀ ਇਹਦੇ ਰਸੋਈਆਂ ਦੇ ਹਜ਼ਾਰ ਹਜ਼ਾਰ ਦੇਵਾਂਗੇ, ਉਹ ਚੁੱਪ ਕਰ ਗਈ।
ਹੂੰ
ਹੁਣ ਜਿਹੜੇ ਸਾਡੇ ਵਾਅਦੇ ਤੇ ਸਾਡੇ ਪੂਰੇ ਨਹੀਂ ਹੋ ਰਹੇ।
ਤੁਹਾਨੂੰ ਵਧੀਆ ਲੱਗੀ ਸਰਕਾਰ? ਵਧੀਆ ਲੱਗੀ ਫ੍ਰੀ ਹੈਗੀ ਉਹ ਯਾਰ?
ਸਰਕਾਰ ਪਤਾ ਲੱਗ ਜਦੋਂ ਹੁਣ ਸਾਨੂੰ ਕੁਛ ਮਿਲੂਗਾ ਫੇਰ ਪਤਾ ਲੱਗ, ਫੇਰ ਪਤਾ ਲੱਗ।
ਸਾਨੂੰ ਜੀ ਕੁਝ ਮਿਲਿਆ ਨਹੀਂ ਹਾਲ ਤੱਕ, ਸਾਨੂੰ ਕੁਝ ਨਹੀਂ ਮਿਲਿਆ ਜੀ।
ਹੂੰ
ਸਰਕਾਰ ਵਧੀਆ ਲੱਗੀ ਨਹੀਂ ਜੀ ਤੁਹਾਨੂੰ ਹੁਣ ਤੱਕ?
ਸਰਕਾਰ ਵਧੀਆ ਸਾਨੂੰ ਤਾਂ ਹੀ ਲੱਗੂ ਗਰੀਬਾਂ ਨੂੰ। ਸਾਡੀ ਤਾਂ ਕਣਕ ਵੀ ਬੰਦ ਕਰਤੀ ਜੀ,
ਹਾਂ,
ਕਣਕ ਵੀ ਬੰਦ ਹੋ ਗਈ।
ਬੰਦ ਹੋ ਗਈ ਜੀ। ਇੱਕ ਸਾਨੂੰ ਬਸ ਉਹ ਮਿਲਦੀ ਆ ਮੋਦੀ ਵਾਲੀ ਫਰੀ ਵਾਲੀ, ਫਰੀ ਵਾਲੀ ਮਿਲਦੀ ਆ, ਉਹ ਵੀ ਅੱਗੇ ਪੰਦਰਾਂ ਕਿੱਲੋ ਮਿਲਦੀ ਸੀ, ਹੁਣ ਦਸ ਕਿੱਲੋ ਮਿਲਦੀ ਆ।
ਰੰਡੀਆਂ ਟੀਮਾਂ ਦੀ ਉਹਦੀ ਨਹੀਂ ਕੋਈ ਸੁਣਦਾ ਹੈਗਾ ਅਗਲਾ।
ਵਧੀਆ ਕਿ ਘਟੀ ਹੈ ਪਹਿਲਾਂ ਨਾਲੋਂ?
ਢਾਤੀ ਭਾਈ।
ਘਟਾਤੀ ਜੀ, ਘਟਾਤੀ, ਹੂੰ, ਘਟਾਤੀ।
ਹੂੰ ਇੱਕ ਮਿੰਟ ਮੰਨ ਕੇ ਮਾਤਾ ਜੀ ਤੁਹਾਡਾ
ਨਾਮ ਤਾਂ ਗੁਰਮੇਲ ਕੌਰ ਪੁੱਤ।
ਕਿ ਤੁਸੀਂ ਕੀ ਕੰਮ ਕਰਦੇ ਹੋ?
ਕੰਮ ਦਾ ਪੁੱਤ ਆਪਾਂ ਤਾਂ ਜ਼ਿਮੀਂਦਾਰ ਜੱਟ ਭਾਈਆਂ ਕਰਦੀਆਂ, ਮੈਂ ਮਜਬੂਰਾਂ ਨਾ ਕੰਮ।
ਹੂੰ ਹੂੰ ਮਜ਼ਦੂਰਾਂ ਨਾਲ।
ਹਾਂ, ਇਹਨਾਂ ਨਾ ਕਰਦੇ ਪੁੱਤ।
ਤੁਹਾਨੂੰ ਜਿਹੜਾ ਸਰਕਾਰ ਵੱਲੋਂ ਜਿਹੜੀ ਸਕੀਮ ਚਲਾਈ ਗਈ ਸੀ ਕਿ ਤੁਹਾਨੂੰ ਹਰ ਇੱਕ ਔਰਤ ਨੂੰ ਹਜ਼ਾਰ ਰੁਪਇਆ ਮਿਲੂ,
ਕੋਈ ਨਹੀਂ ਮਿਲਿਆ ਪੁੱਤ,
ਜਿਹੜਾ ਫ੍ਰੀ ਰਾਸ਼ਨ ਮਿਲਦਾ?
ਮਿਲਿਆ ਨਹੀਂ ਪੁੱਤ।
ਹੂੰ
ਫਰੀ ਮਿਲਦਾ ਹੀ ਨਹੀਂ ਹੈਗਾ, ਬਸ ਪੰਦਰਾਂ ਕਿਲੋ ਕਣਕ ਮਿਲਦੀ ਤੇ ਉਹ ਵੀ ਦਸ ਹੋ ਗਈ।
ਅੱਜ
ਅੱਜ ਤਾਂ ਅਸੀਂ ਨਰੇਗਾ 'ਚ ਲੱਗੇ ਹੋਏ ਪੁੱਤ।
ਇਹਦਾ ਠੀਕ ਹੈ, ਠੀਕ।
ਸਾਰੇ ਪਿੰਡਾਂ ਜਾ ਰਹੇ ਆ, ਬਹੁਤ ਵਧੀਆ ਹੰਗਾਰਾ ਤੇ ਲੋਕ ਪੋਜ਼ਿਟਿਵ ਨੇ ਸਰਕਾਰ ਦੇ ਕੰਮਾਂ ਨੂੰ ਲੈ ਕੇ, ਤੇ ਮੈਨੂੰ ਲੱਗਦਾ ਕਿ ਬਹੁਤ ਵੱਡੀ ਲੀਡ ਦੇ ਨਾਲ ਸੰਗਰੂਰ ਤੋਂ ਆਮ ਆਦਮੀ ਪਾਰਟੀ।
ਜਿਵੇਂ ਗੱਲ ਕੀਤੀ ਆ ਤੁਸੀਂ ਕਿ ਖਜ਼ਾਨਾ ਭਰ ਚੁੱਕੇ, ਜੇਕਰ ਖਜ਼ਾਨਾ ਗਿਆ ਤਾਂ ਇੰਨਾ ਕਰਜ਼ਾ ਚੱਕਣ ਦੀ ਕੀ ਲੋੜ ਸੀ ਸਰਕਾਰ ਨੂੰ?
ਖਜ਼ਾਨਾ ਮੈਂ ਕਿਹਾ ਵੀ ਭਾਈ ਪਹਿਲਾਂ ਨਾਲੋਂ ਅਸੀਂ ਕਮਾਈ, ਮੈਂ ਬੋਲਿਆ ਤੁਸੀਂ ਪੂਰੀ ਗੱਲ ਨੋਟ ਕਰਿਆ ਕਰੋ ਵੀ ਪਹਿਲਾਂ ਖਜ਼ਾਨਾ ਵੱਧਦਾ ਸੀ ਹਰ ਸਾਲ ਛੇ ਪਰਸੈਂਟ ਦੇ ਹਿਸਾਬ ਨਾਲ, ਕਦੇ ਸੱਤ, ਸਾਡੀ ਸਰਕਾਰ 'ਚ ਐਵਰੇਜ ਚੌਦਾਂ ਪਰਸੈਂਟ ਦੇ ਹਿਸਾਬ ਨਾਲ ਵੱਧ ਰਿਹਾ, ਜਿਹੜਾ ਕਿ ਹੁਣ ਰਿਕਾਰਡ ਹੈ, ਇੱਕ ਫੈਕਟ ਹੈ। ਇਹਨੂੰ ਗੱਲ ਨੂੰ ਝੁਠਲਾਇਆ ਤਾਂ ਜਿਹੜਾ ਜਾ ਹੀ ਨਹੀਂ ਸਕਦਾ। ਹਰ ਵਿਧਾਨ ਸਭਾ ਦਾ ਜੋ ਬਜਟ ਪੇਸ਼ ਹੁੰਦਾ ਉਹਦੇ 'ਚ ਲਿਖਿਆ ਜਾਂਦਾ ਵੀ ਭਾਈ ਪਿਛਲੇ ਸਾਲ 'ਚ ਕਿੰਨੇ ਪਰਸੈਂਟ ਕਮਾਈ ਦੇ ਨਾਲ ਵਧਿਆ, ਸਾਡਾ ਚੌਦਾਂ ਪਰਸੈਂਟ ਦੇ ਨਾਲ ਵਧਿਆ, ਜਿਹਦੇ ਕਰਕੇ ਮੈਂ ਸਮਝਦਾ ਕਿ ਸਤੱਤਰ ਸਾਲ ਦਾ ਰਿਕਾਰਡ ਟੁੱਟਿਆ। ਇੰਨੀ ਕਮਾਈ ਅੱਜ ਤੱਕ ਕਿਸੇ ਸਰਕਾਰ ਦੇ ਕਾਰਜਕਾਲ ਦੌਰਾਨ ਨਹੀਂ ਵਧੀ।
ਇੱਕ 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 ਜਿਹੜੀ ਗੱਲ ਜਲ ਸਰੋਤ ਵਿਭਾਗ ਦੀ ਗੱਲ ਕੀਤੀ ਹੈ ਕਿ ਟਾਈਲਾਂ ਟਾਈਲਾਂ ਤੇ ਪਾਣੀ ਜਾਊਗਾ, ਪਰ ਉਹ ਪਟਵਾਰੀ ਨੇ ਖੁਲਾਸਾ ਕੀਤਾ ਹੈ ਕਿ ਜਿਹੜੇ ਸਾਨੂੰ ਸੌ ਪਰਸੈਂਟ ਕਹਿਣ ਦੀ ਗੱਲ ਕਹੀ ਗਈ ਹੈ, ਪਰ ਜਿਹੜਾ ਟਾਈਲਾਂ ਤੇ ਪਾਣੀ ਆਉਂਦਾ ਉਹ ਕੁੱਲ ਤੀਹ ਤੋਂ ਬੱਤੀ ਪਰਸੈਂਟ ਆਉਂਦਾ।
ਦੇਖੋ ਜੀ, ਮੇਰੇ ਕੋਲੇ ਮਹਿਕਮਾ ਰਿਹਾ, ਅੱਗੇ ਪੰਜਾਹ ਪਚਵੰਜਾ ਪਰਸੈਂਟ ਤੇ ਜਿਹੜੇ ਸੂਏ ਕੱਸੀਆਂ ਚਲਾਈ ਜਾਂਦੇ ਸੀ, ਪਰ ਸਾਡੇ ਵੇਲੇ ਸੌ ਪਰਸੈਂਟ ਤੇ ਜਿਹੜੇ ਚਲਾਏ ਗਏ ਆ। ਪਹਿਲਾਂ ਪੰਜਾਬ 'ਚ ਜਿੰਨਾ ਪੰਜਾਬ ਦਾ ਹਿੱਸਾ ਸੀ ਪਾਣੀ ਦਾ, ਉਹ ਬਹੁਤਾ ਹਿੱਸਾ ਪੰਜਾਬ 'ਚ ਵਰਤਿਆ ਨਹੀਂ ਜਾਂਦਾ। ਅੱਜ ਹਜ਼ਾਰਾਂ ਪਿੰਡਾਂ 'ਚ ਪਹਿਲੀ ਵਾਰੀ ਪਾਣੀ ਆਇਆ ਆ। ਮਲੇਰਕੋਟਲੇ 'ਚ ਇੱਕ ਸੌ ਤਰੇਹਠ ਕਰੋੜ ਰੁਪਏ ਜਾਰੀ ਕੀਤਾ, ਜਿੱਥੇ ਪੂਰੇ ਸੰਦੌੜ ਦੇ ਪਿੰਡਾਂ 'ਚ ਪਹਿਲੀ ਵਾਰ ਪਾਣੀ ਆਉਣਾ। ਉਹ ਪਾਣੀ ਇਹ ਤਾਂ ਹੈ ਨਹੀਂ ਪੰਜਾਬ ਦਾ ਹਿੱਸਾ ਵੱਧ ਗਿਆ, ਉਹੀ ਪਾਣੀ ਆ ਜਿਹੜਾ ਅੱਗੇ ਪੰਜਾਬ 'ਚ ਵਰਤਿਆ ਨਹੀਂ ਸੀ ਜਾਂਦਾ, ਵਹਿ ਕੇ ਦੂਜੇ ਸੂਬਿਆਂ ਨੂੰ, ਰਾਜਸਥਾਨ ਨੂੰ ਵੀ ਲੰਘਦਾ ਸੀ ਤੇ ਹਰਿਆਣਾ ਨੂੰ ਵੀ ਲੰਘਦਾ ਸੀ। ਜਿੰਨਾ ਪੰਜਾਬ ਦਾ ਹਿੱਸਾ ਹੈ, ਹਜੇ ਵੀ ਪੂਰਾ ਪੰਜਾਬ 'ਚ ਵਰਤਿਆ ਨਹੀਂ ਜਾ ਰਿਹਾ, ਜਿਹਦੇ ਕਰਕੇ ਅਸੀਂ ਇੱਕ ਨਵੀਂ ਨਹਿਰ ਵੀ ਕੱਢ ਰਹੇ ਹਾਂ ਉਧਰ ਹਰੀਕੇ ਪੱਤਨ ਤੋਂ ਨਿਕਲਣੀ ਆ, ਜਿਹੜੀ ਅਬੋਹਰ, ਫਾਜ਼ਿਲਕਾ, ਮੁਕਤਸਰ ਏਰੀਆ ਨੂੰ ਜਿਹੜਾ ਪਾਣੀ ਜਾਣਾ। ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਬਰਨਾਲੇ ਦੇ ਪਿੰਡਾਂ ਲੈ ਕੇ ਚੱਲਦਾ।
ਰ- ਰਵਿੰਦਰ ਰਵਿੰਦਰ ਖੰਨੇ ਨੇ ਇੱਕ ਦੋਸ਼ ਲਾਇਆ, ਕਹਿੰਦਾ ਕਿ ਜਿਹੜੇ ਕਿਸਾਨ ਨੇ ਉਹ ਆਮ ਆਦਮੀ ਪਾਰਟੀ ਸਰਕਾਰ ਨੇ ਇਹ ਜਿਹੜੇ ਪਿੱਛੇ ਕਿਹਾ ਹੋਇਆ ਸਾਡੇ ਪਿੱਛੇ ਲਾਏ ਹੋਏ ਆ, ਕੀ ਕਹਿਣਾ ਚਾਹੁੰਦੇ?
ਜਿੱਥੇ ਇੱਕ ਅੱਛਾ, ਜੇ ਰਵਿੰਦਰ ਖੰਨਾ ਜੀ ਨਾਲ ਸਾਰੇ ਲੋਕ ਨੇ ਭਾਈ ਅਸੀਂ ਵਿਰੋਧ ਕਰਾ ਰਹੇ ਹਾਂ ਤਾਂ ਵੋਟਾਂ 'ਚ ਪਤਾ ਲੱਗ ਜੂ। ਚਾਰ ਜੂਨ ਨੂੰ ਮੈਂ ਰਵਿੰਦਰ ਖੰਨਾ ਜੀ ਨੂੰ ਕਹੂੰਗਾ ਕਿ ਧੂਰੀ ਰਿਜ਼ਲਟ ਦੇਖਣ ਜ਼ਰੂਰ ਆਉਣ, ਪਤਾ ਲੱਗੂ ਕੋਈ ਕਿਸਾਨ ਪਿੱਛੇ ਸੀਗੇ, ਅਸੀਂ ਪਿੱਛੇ ਸੀ।
ਓਕੇ।
ਇਸ ਮੌਕੇ ਮੀਤ ਹੇਰ ਨੇ ਕਿਹਾ ਕਿ ਪਹਿਲਾਂ ਨਾਲੋਂ ਸਾਡੀ ਸਰਕਾਰ ਨੇ ਖਜ਼ਾਨੇ ਦੇ ਵਿੱਚ ਵਾਧਾ ਕੀਤਾ ਹੈ ਤੇ ਬਾਕੀ ਪੈਂਡਿੰਗ ਪਏ ਕੰਮਾਂ ਨੂੰ ਵੀ ਸਿਰੇ ਚਾੜ੍ਹਿਆ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਆਪਣੀ ਜਿੱਤ ਦਾ ਵੀ ਦਾਅਵਾ ਠੋਕ ਦਿੱਤਾ। ਬਾਕੀ ਆਉਣ ਵਾਲੀ ਚਾਰ ਜੂਨ ਹੀ ਦੱਸੇਗੀ ਕਿ ਕੌਣ ਬਾਜੀ ਜਿੱਤਦਾ ਤੇ ਕੌਣ ਬਾਜੀ ਹਾਰਦਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।